ਜੈ ਮਾਤਾ ਦੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਪਹੁੰਚੇ ਹਾਂ ਪਿੰਡ ਰੁੜਕੀ ਬਸੰਤੀ ਮਾਤਾ ਦੇ ਮੰਦਿਰ ਦੇ ਵਿੱਚ। ਕਰਾਉਂਦੇ ਤੁਹਾਨੂੰ ਬਸੰਤੀ ਮਾਤਾ ਦੇ ਦਰਸ਼ਨ। ਲਓ ਜੀ, ਬਹੁਤ ਹੀ ਪੁਰਾਣਾ ਮੰਦਿਰ ਬਣਿਆ ਹੋਇਆ ਜੀ ਇਹ, ਦੇਖ ਸਕਦੇ ਹੋ ਤੁਸੀਂ। ਜੈ ਮਾਤਾ ਦੀ। ਮਾਤਾ ਦੀ। ਆਹ ਕਰ ਸਕਦੇ ਹੋ ਤੁਸੀਂ ਦਰਸ਼ਨ ਮਾਤਾ ਜੀ ਦੇ ਜੀ। ਬਸੰਤੀ ਮਾਤਾ ਜੀ ਦਾ ਮੰਦਿਰ ਹੈ ਜੀ। ਇਹ ਜਿਹੜਾ ਮੰਦਿਰ ਹੈ ਜੀ, ਇੱਥੇ ਜਿਹੜੀ ਪਲੇਗ ਦੀ ਬਿਮਾਰੀ ਹੁੰਦੀ ਹੈ, ਫੋੜੇ ਫੁੰਸੀਆਂ ਤੋਂ ਰਾਹਤ ਮਿਲਦੀ ਹੈ ਜੀ ਲੋਕਾਂ ਨੂੰ।
ਹਾਂ ਹਾਂ। ਹਾਂ ਹਾਂ। ਹਾਂ।
ਬਾਕੀ ਸਾਡੇ ਧਰਮਪਾਲ ਪੰਡਿਤ ਜੀ ਦੇਣਗੇ ਮੰਦਿਰ ਬਾਰੇ ਜਾਣਕਾਰੀ ਜੀ।
ਜੀ ਆਇਆਂ ਨੂੰ, ਮਾਤਾ ਦੇ ਦਰਬਾਰ 'ਤੇ ਤੁਸੀਂ ਟਾਈਮ ਕੱਢ ਕੇ ਆਏ ਆ। ਇਹ ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ ਇਹ ਮਾਤਾ ਬਸੰਤੀ ਦਾ।
ਇਹ ਕਿੰਨੇ ਕੁ ਸਾਲ ਹੋ ਗਏ ਜੀ ਮੰਦਿਰ ਬਣੇ ਨੂੰ?
ਇਹਨੂੰ 500 ਸਾਲ ਹੋ ਗਏ ਬਣੇ ਨੂੰ।
ਅੱਛਾ, ਪ੍ਰਾਚੀਨ ਮੰਦਿਰ ਹੈ ਜੀ।
ਪ੍ਰਾਚੀਨ ਮੰਦਿਰ ਹੈ, ਯਾਨੀ 500 ਸਾਲ ਤੋਂ ਉੱਪਰ ਹੀ ਹੋਊਗਾ।
ਠੀਕ ਹੈ ਜੀ।
ਤੇ ਸਾਡੇ ਬਜ਼ੁਰਗ ਤੋਂ ਗਾਹਾਂ ਤੋਂ ਮਤਲਬ ਲੈ ਕੇ ਆਏ ਤੇ ਜੋ ਜੈਪੁਰ ਜੋਧਪੁਰ ਤੋਂ ਪੈਦਲ ਯਾਤਰਾ ਲੈ ਤੇ ਕਰਕੇ ਆਏ ਤੇ ਉਰੇ ਸਵਾ ਮਹੀਨੇ, 2 ਮਹੀਨੇ, 2-2.5 ਮਹੀਨੇ 'ਚ ਇੱਥੇ ਪਹੁੰਚੇ ਤੀ ਇਹ ਨੰਬਰਦਾਰ ਨਾਲ ਤੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇੱਥੇ ਜਦੋਂ ਮਾਤਾ ਦੇ ਜਦੋਂ ਚਰਨ ਪਏ, ਸਾਰੇ ਨਗਰ ਨਿਵਾਸੀਆਂ ਨੂੰ ਘੁਮਾਇਆ ਹੈ ਮਾਤਾ ਦੀ ਮੂਰਤੀ, ਭੈਰੋਂ ਦੀ, ਹਨੂੰਮਾਨ ਜੀ ਦੀ। ਸੋ ਇੱਥੇ ਆ ਕੇ ਜਦੋਂ ਇਹ ਆ ਕੇ ਦੇਖਿਆ ਵੀ ਭਾਈ ਮਾਤਾ ਦਾ ਮੰਦਿਰ ਬਣਾਓ, ਇਹ ਬਿਮਾਰੀ ਤਾਂ ਦੂਰ ਹੋਊਗੀ ਪਲੇਗ ਦੀ। ਤਾਂ ਲੋਕ ਆਪਣੇ ਘਰ ਛੱਡ ਕੇ ਖੇਤਾਂ 'ਚ ਬੈਠੇ ਤੀ, ਮਾਤਾ ਦੇ ਅਰਦਾਸ ਕਰਦੇ ਤੀ, ਮਾਤਾ ਤੇਰਾ ਅਸੀਂ ਮੰਦਿਰ ਬਣਾਵਾਂਗੇ।
ਅੱਛਾ ਜੀ।
ਸੋ ਸਾਡੇ ਬਜ਼ੁਰਗਾਂ ਨੇ ਕਿਹਾ ਵੀ, ਮਾਤਾ ਨੇ ਕਿਹਾ ਵੀ ਮੇਰਾ ਛੋਟਾ ਜਿਹਾ ਮੰਦਿਰ ਬਣਾਓ ਵੀ 108 ਪਿੰਡਾਂ ਵਿੱਚ ਮੇਰਾ ਦਿਖਾਈ ਦੇਵੇ। ਇਹ ਛੋਟੇ ਰੂਪ ਦੇ ਵਿੱਚ ਮਾਤਾ ਜੀ ਨੇ ਕਿਹਾ ਤੀ ਮੇਰਾ ਕੰਨਿਆ ਦੇ ਰੂਪ ਦੇ ਵਿੱਚ ਮੇਰਾ ਇਹ ਮੰਦਿਰ ਬਣਨਾ ਚਾਹੀਦਾ।
ਠੀਕ ਹੈ ਜੀ।
24 ਪਿੰਡਾਂ ਨੇ ਫਿਰ ਇਹਦੀ ਪੁਕਾਰ ਕਰੀ ਵੀ 24 ਪਿੰਡਾਂ ਦਾ ਅਸੀਂ ਮੰਦਿਰ ਬਣਾ ਦਿੰਦੇ ਹਾਂ। ਫਿਰ ਖਰੌੜਾਂ ਦੀ 24 ਪਿੰਡਾਂ ਦਾ ਇਹ ਖਰੌੜਾਂ ਦਾ ਇਹ ਪਿੰਡ ਮੰਦਿਰ ਆ ਇਹ, ਔਰ ਬਤਸ ਗੋਤ ਹੈ ਇਹਨਾਂ ਦਾ ਪੰਡਤਾਂ ਦਾ ਸਾਡੇ। ਸੋ ਇੱਥੇ ਆ ਕੇ ਆਪਣਾ ਜਿਸ ਦੇ ਵੀ ਮਾਤਾ ਨਿਕਲਦੀ ਆ, ਫੋੜੇ ਫੁੰਸੀਆਂ ਖਾਰਸ ਹੁੰਦੀ ਹੈ, ਇੱਥੇ ਆ ਕੇ ਜਲ ਦੀ ਬੋਤਲ ਰੱਖ ਦਿਓ, ਮਾਤਾ ਪ੍ਰਵੇਸ਼ ਹੋ ਜਾਂਦੀ ਹੈ ਜਲ ਦੇ ਵਿੱਚ, ਬੱਚੇ ਠੀਕ ਹੋ ਜਾਂਦੇ ਨੇ। ਸੋ ਆਪਣਾ ਆ ਕੇ ਇੱਥੇ ਚਾਨਣੇ ਸੋਮਵਾਰ ਨੂੰ ਇੱਥੇ ਮਾਤਾ ਦਾ ਮੱਥਾ ਟੇਕਦਾ।
ਇਹ ਜਿਹੜਾ ਤੁਸੀਂ ਜਲ ਕਹਿੰਦੇ ਹੋ, ਇਹ ਘਰੋਂ ਲੈ ਕੇ ਆਉਣਾ ਪੈਂਦਾ ਜਾਂ ਇੱਥੇ ਤੋਂ ਮਿਲਦਾ ਜੀ?
ਇੱਥੋਂ ਲੈਣਾ ਪੈਂਦਾ ਦਰਬਾਰ ਹਾਂ, ਮਾਤਾ ਦੇ ਦਰਬਾਰ।
ਅੱਛਾ, ਇੱਥੇ ਤੋਂ ਲੈਣਾ ਪੈਂਦਾ ਹੈ ਜੀ। ਅਤੇ ਫਿਰ ਇੱਥੇ ਕੋਈ ਜਾਗਰਣ ਵਗੈਰਾ ਵੀ ਕਰਾਉਂਦੇ ਹੋ ਜੀ?
ਹਾਂ, ਜਾਗਰਣ ਕਰਵਾਉਂਦੇ ਹਾਂ ਆਏ ਸਾਲ।
ਅੱਛਾ ਜੀ।
ਹੁਣ ਜਿਹੜਾ ਇਹ ਜਾਗਰਣ ਆ, 20-25 ਸਾਲ ਹੋ ਗਏ ਸਾਨੂੰ ਕਰਵਾਉਂਦਿਆਂ ਨੂੰ।
ਠੀਕ ਹੈ ਜੀ।
ਹੋ ਤਾਂ ਗਏ ਵੱਧ ਜਾਣੀ 20-25 ਸਾਲ ਹੋ ਗਏ ਨੇ ਸਾਨੂੰ ਸਾਰਾ, ਆਏ ਸਾਲ ਅਸੀਂ ਇਹ ਜਾਗਰਣ ਕਰਵਾਉਂਦੇ ਹਾਂ।
ਹੁਣ ਕਦੋਂ ਕਰਵਾ ਰਹੇ ਹੋ ਜੀ ਜਾਗਰਣ?
ਹੁਣ ਇਹ ਕਰਵਾ ਰਹੇ ਹਾਂ 17/3/2025 ਦਿਨ ਸੋਮਵਾਰ ਨੂੰ ਰਾਤ ਨੂੰ ਹੋਣਾ ਹੈ।
ਠੀਕ ਹੈ ਜੀ।
ਸਵੇਰੇ ਮੰਗਲਵਾਰ ਨੂੰ ਮਾਤਾ ਦੇ ਮੱਥੇ ਟੇਕਦੇ ਨੇ ਬਾਸੜਿਆਂ ਦੇ।
ਠੀਕ ਹੈ ਜੀ।
ਸੋ ਮਾਤਾ ਦੇ ਸਥਾਨ ਵੀ ਬਣੇ ਹੋਏ ਨੇ ਉੱਥੇ, ਆਪਣੇ ਬੱਚਿਆਂ ਦੇ ਲਗਾਏ ਹੋਏ ਨੇ।
ਠੀਕ ਹੈ ਜੀ।
ਮਾਤਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਆ। ਸੋ ਆਪਣਾ ਨਗਰ ਸੁੱਖ ਸ਼ਾਂਤੀ ਰੱਖੇ ਮਾਤਾ। ਬੋਲ ਸਾਚੇ ਦਰਬਾਰ ਕੀ ਜੈ।
ਕੀ ਜੈ। ਅਤੇ ਹੋਰ ਕੀ ਕੀ ਮੰਨਤਾਂ ਕੀ ਕੀ ਪੂਰੀਆਂ ਹੁੰਦੀਆਂ ਨੇ ਜੀ?
ਮਾਨਤਾ ਇੱਥੇ ਜੋ ਵੀ ਬੰਦਾ ਆਪਣੇ ਮਨ 'ਚ ਲੈ ਕੇ ਆਉਂਦਾ, ਸ਼ਰਧਾ ਦੇ ਨਾਲ ਪੂਰੀਆਂ ਕਰਦੀ ਆ ਮਾਤਾ ਜੀ।
ਠੀਕ ਹੈ ਜੀ।
ਸੋ
ਅਤੇ ਤੁਹਾਡੇ ਨਾਲ ਹੋਰ ਵੀ ਕੋਈ ਕਮੇਟੀ ਦੇ ਵਿੱਚ ਹੈਗੇ ਆ ਜਾਂ ਕਿੰਨੇ ਬੰਦੇ ਤੁਸੀਂ ਕਮੇਟੀ ਦੇ ਮੈਂਬਰ ਜੀ?
ਹਾਂ, ਹੈਗੇ ਅਸੀਂ ਤਾਂ, ਹੈ ਤਾਂ ਮਤਲਬ ਹੈਗੇ 20-25 ਬੰਦੇ।
ਅੱਛਾ, ਜਿਹੜਾ ਤੁਸੀਂ ਜਾਗਰਣ ਕਰਦੇ ਹੋ ਇਹ ਪਿੰਡ ਸਾਰਾ ਸਾਂਝਾ ਕਰਦਾ ਜਾਂ ਤੁਸੀਂ ਕਮੇਟੀ ਵੱਲੋਂ ਕਰਾਉਂਦੇ ਜੀ?
ਨਹੀਂ ਨਹੀਂ, ਅਸੀਂ ਪਿੰਡ ਸਾਂਝਾ ਕਰਦਾ ਜੀ।
ਅੱਛਾ ਜੀ, ਸਾਂਝਾ ਪਿੰਡ ਕਰਦਾ ਹੈ।
ਹਾਂ, ਹਾਂਜੀ।
ਆ ਵੇਖ ਸਕਦੇ ਹੋ ਤੁਸੀਂ ਮਾਤਾ ਜੀ ਦਾ ਮੰਦਿਰ ਜੀ। ਬਾਕੀ ਤੁਹਾਨੂੰ ਥਾਨ ਵੀ ਬਣੇ ਹੋਏ ਨੇ ਜੀ ਮਾਤਾ ਜੀ ਦੇ, ਉਹ ਵੀ ਦਿਖਾਵਾਂਗੇ ਜੀ। ਵੇਖ ਸਕਦੇ ਹੋ ਤੁਸੀਂ। ਬਾਕੀ ਇਹਨਾਂ ਬਾਰੇ ਵੀ ਪੰਡਤ ਜੀ ਦੱਸਣਗੇ ਜੀ।
ਸੋ ਇਹ ਮਾਤਾ ਦੇ ਥਾਨ ਬਣੇ ਹੋਏ ਨੇ। ਆ ਜੋ ਪਹਿਲਾ ਸਥਾਨ ਹੈ ਮਾਤਾ ਜੀ ਦਾ, ਮਦਾਨਣ ਦਾ ਹੈ, ਸੀਤਲਾ ਮਾਤਾ ਵੀ ਕਹਿੰਦੇ ਆ ਇਹਨੂੰ ਆਪਾਂ। ਦੂਸਰਾ ਮੰਦਰ ਜੋ ਸਥਾਨ ਬਣਿਆ ਹੋਇਆ, ਇਹ ਜਰਗ ਵਾਲੀ ਮਾਤਾ ਦਾ ਬਣਿਆ ਹੋਇਆ। ਤੀਸਰਾ ਕਾਲੀ ਮਾਤਾ ਦੇ ਦਰਬਾਰ ਮੰਦਿਰ ਬਣਿਆ ਹੋਇਆ, ਦਰਬਾਰ ਥਾਨ ਬਣਿਆ ਹੋਇਆ।
ਇੱਥੇ ਕੀ ਕੀ ਮੰਨਤਾਂ ਪੂਰੀ ਹੁੰਦੀ ਹੈ ਇਸ ਸਥਾਨਾਂ 'ਤੇ ਜੀ?
ਮਾਨਤਾ ਜੋ ਵੀ ਮਤਲਬ ਕਿਸੇ ਦਾ ਕੋਈ ਵਿਆਹ ਸ਼ਾਦੀ ਨਹੀਂ ਹੁੰਦੀ ਜਾਂ ਆਪਣਾ ਕਿਸੇ ਦਾ ਕੋਈ ਮਤਲਬ ਬੱਚਾ ਨਹੀਂ ਹੁੰਦਾ, ਸੋ ਮਾਤਾ ਨੂੰ ਅੱਗੇ ਅਰਦਾਸ ਕਰ ਦਿਓ ਵੀ ਮਾਤਾ ਮੈਨੂੰ ਗੋਦ ਦੇ ਵਿੱਚ ਬੱਚਾ ਦੇ ਦਿਓ।
ਠੀਕ ਹੈ ਜੀ।
ਸੋ ਇਹ ਥਾਨ ਲੱਗੇ ਹੋਏ ਨੇ ਮਾਤਾ ਦੇ, ਆਪਣੇ ਬੱਚਿਆਂ ਦੇ ਥਾਨ ਲੱਗਦੇ ਆ ਮਾਤਾ।
ਅਰਦਾਸਾਂ ਪੂਰੀਆਂ ਹੁੰਦੀਆਂ ਨੇ ਜੀ?
ਹਾਂਜੀ ਹਾਂ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਠੀਕ ਹੈ ਜੀ।
ਔਰ ਆਪਣਾ ਇਹ ਬੱਚੇ ਦਾ ਪਹਿਲਾ ਮਤਲਬ ਜੋ ਥਾਨ ਹੈ, ਜੋ ਬੱਚਾ ਪੈਦਾ ਹੁੰਦਾ, ਇਹ ਮਾਤਾ ਆਪਣਾ ਥਾਨ ਲਵਾਉਂਦੀ ਆ, ਤਾਂ ਇਹ ਮਨਜ਼ੂਰ ਕਰਦੀ ਆ, ਤਾਂ ਇਹ ਬੱਚਿਆਂ ਨੂੰ ਲੰਬੇ ਲੰਬੀਆਂ ਉਮਰਾਂ ਕਰਦੀ ਆ ਮਹਾਰਾਣੀ। ਇਹ ਮਾਤਾ ਦੇ ਸਥਾਨ ਨੇ, ਬਹੁਤ ਪੁਰਾਣੇ ਥਾਨ ਨੇ ਇਹ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ 500 ਸਾਲ ਜਦੋਂ ਵੀ ਮਾਤਾ ਦਾ ਦਰਬਾਰ ਬਣਿਆ, ਮਾਤਾ ਬਸੰਤੀ ਦਾ, ਜਦੋਂ ਦੇ ਇਹ ਥਾਨ ਬਣੇ ਹੋਏ ਨੇ। ਇੱਕ ਜੰਡ ਵੀ ਹੈ ਮਾਤਾ ਦਾ ਪੁਰਾਣਾ। ਸੋ ਇੱਥੇ ਆ ਕੇ ਸਾਰੇ ਆਪਾਂ ਮੰਗਲਵਾਰ ਨੂੰ, ਬਸ ਸੋਮਵਾਰ ਨੂੰ ਮੱਥੇ ਦੀ ਬਾਸੜੇ ਦਾ ਮਤਲਬ ਆਪਾਂ ਰੋਟੀਆਂ ਬਣਾਉਂਦੇ ਹਾਂ।
ਠੀਕ ਹੈ ਜੀ।
ਮੰਗਲਵਾਰ ਨੂੰ ਮੱਥੇ ਟੇਕਦੇ ਨੇ ਬਾਸੜਿਆਂ ਦੇ।
ਠੀਕ ਹੈ ਜੀ।
ਸੋ ਮਹਾਰਾਣੀ ਦੀ ਕਿਰਪਾ ਹੈ। ਇਹ ਜੋ ਅਸੀਂ ਜਾਗਰਣ ਕਰਵਾਉਂਦੇ ਹਾਂ, ਇਹ ਮਾਤਾ ਦੇ ਜੋ ਥਾਨ ਨੇ, ਮਾਤਾ ਦੇ ਜੋ ਸਥਾਨ ਬਣੇ ਹੋਏ ਨੇ, ਸਾਰਿਆਂ ਦੇ ਨਾਂ 'ਤੇ ਆਪਾਂ ਇੱਥੇ ਸਾਰੇ ਮਾਤਾ ਦੇ ਜਾਗਰਣ ਕਰਵਾਉਂਦੇ ਹਾਂ 17/3 ਨੂੰ 2025 ਨੂੰ, ਦਿਨ ਸੋਮਵਾਰ ਨੂੰ ਰਾਤ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਸੋ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਜੋ ਜੋ ਜਾਗਰਣ ਕਰਵਾਇਆ ਜਾਂਦਾ। ਸਾਰੇ ਨਗਰ ਨਿਵਾਸੀ ਸਾਨੂੰ ਪੂਰਾ ਸਾਥ ਦਿੰਦੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ, ਮਹਾਰਾਣੀ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ, ਸਾਰਿਆਂ ਦੇ ਮਾਤਾ ਰਾਣੀ ਥਾਨ ਲਵਾਵੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਇਹ ਤੋਂ ਇਲਾਵਾ ਹੋਰ ਵੀ ਕੋਈ ਮੰਦਿਰ ਬਣਿਆ ਵਾ ਜੀ ਉਰੇ?
ਇੱਥੇ ਕਾਲੀ ਮਾਤਾ ਦਾ ਮੰਦਿਰ ਵੀ ਬਣਿਆ ਵਾ।
ਅੱਛਾ ਜੀ।
ਇਹ ਵੀ ਇਹ ਬਣਿਆ ਵਾ ਕੋਈ 50 ਕੁ ਸਾਲ ਤੋਂ।
ਠੀਕ ਹੈ ਜੀ।
ਸੋ ਹਨੂੰਮਾਨ ਜੀ ਦਾ ਮੰਦਿਰ ਵੀ ਬਣਿਆ ਹੋਇਆ।
ਠੀਕ ਹੈ ਜੀ।
ਤੇ ਭੈਰੋਂ ਜੀ ਦਾ ਮੰਦਿਰ ਬਣਿਆ ਹੋਇਆ।
ਲਓ ਜੀ, ਦੋ ਮੰਦਿਰ ਹੋਰ ਬਣੇ ਹੋਏ ਨੇ, ਤੁਹਾਨੂੰ ਕਰਾਵਾਂਗੇ ਦਰਸ਼ਨ ਮੰਦਿਰਾਂ ਦੇ। ਪਹਿਲਾਂ ਸਥਾਨ ਦੇਖ ਸਕਦੇ ਹੋ ਤੁਸੀਂ ਮਾਤਾ ਜੀ ਦੇ। ਬਾਕੀ ਧਰਮਪਾਲ ਸ਼ਰਮਾ ਜੀ ਪੰਡਿਤ ਜੀ ਨੇ ਦਿੱਤੀ ਹੈ ਜਾਣਕਾਰੀ।
ਮੇਰਾ ਮੋਬਾਈਲ ਨੰਬਰ ਹੈਗਾ
ਮੋਬਾਈਲ ਨੰਬਰ ਲਿਖਿਓ ਜੀ।
97801 92305।
ਠੀਕ ਹੈ।
ਸੋ ਆਪਣਾ ਜੋ ਵੀ ਕਿਸੇ ਨੂੰ ਕੋਈ ਹੱਥ ਵਾਲਾ ਵੀ ਇੱਥੇ ਕਰਦੇ ਆ ਮਾਤਾ ਦੇ ਦਰਬਾਰ 'ਚ।
ਠੀਕ ਹੈ, ਹੱਥ ਹੌਲਾ ਤੁਸੀਂ ਕਰਦੇ ਹੋ ਜੀ?
ਹਾਂ, ਹੱਥ ਵਾਲਾ ਮੈਂ ਕਰਦਾ।
ਠੀਕ ਹੈ ਜੀ।
ਸੋ ਮਾਤਾ ਹੱਥ ਵਾਲਾ ਤੋਂ ਬਾਅਦ ਮਾਤਾ ਮਤਲਬ ਜੋ ਹੈ ਬੱਚਾ ਠੀਕ ਹੋ ਕੇ ਜਾਂਦੇ ਨੇ।
ਠੀਕ ਹੈ ਜੀ।
ਜੋ ਰੋਗੀ ਹੁੰਦੇ ਨੇ, ਬੜੇ ਬੜਿਆਂ ਦੇ ਦੁੱਖ ਤੋੜਦੀ ਆ ਮਾਤਾ ਰਾਣੀ, ਇਹ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਦੀ ਆ। ਜੇ ਕਿਸੇ ਨੇ ਟੇਵਾ ਵੀ ਦਿਖਾਉਣਾ ਹੋਵੇ, ਕੋਈ ਜਨਮ ਪੱਤਰੀ ਜਾਂ ਕੋਈ ਵਿਆਹ ਸ਼ਾਦੀ ਜਾਂ ਕੋਈ ਗੰਢ ਮੋਲ ਜਾਂ ਕੋਈ ਮੰਗਲੀਕ ਦਾ ਕਰਾਉਣਾ ਹੋਵੇ, ਇਹ ਵੀ ਇੱਥੇ ਕਰਵਾਏ ਜਾਂਦੇ ਨੇ ਮਹਾਰਾਣੀ ਦੇ ਦਰਬਾਰ 'ਚ।
ਠੀਕ ਹੈ ਜੀ। ਆਹ ਲਓ ਜੀ, ਨਾਲੇ ਤੁਸੀਂ ਵੇਖ ਸਕਦੇ ਹੋ ਹਨੂੰਮਾਨ ਜੀ ਦਾ ਮੰਦਿਰ ਬਣਿਆ ਹੋਇਆ ਜੀ ਉਰੇ।
ਬਜਰੰਗ ਬਲੀ ਦਾ।
ਬਜਰੰਗ ਬਲੀ ਜੀ, ਵੇਖ ਸਕਦੇ ਹੋ ਤੁਸੀਂ ਮੰਦਿਰ।
ਇਹ ਵੀ ਕਾਫੀ ਸਮਾਂ ਮਤਲਬ ਕਹਿ ਕੇ 50 ਕੁ ਸਾਲ ਦਾ ਹੋ ਗਿਆ ਇਹਨਾਂ ਨੂੰ ਬਣਿਆ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇੱਧਰ ਆਪਣੇ ਗਣੇਸ਼ ਜੀ ਦੀ ਮੂਰਤੀ ਆ। ਦੇਖੀ?
ਆਹ ਵੇਖ ਸਕਦੇ ਹੋ ਤੁਸੀਂ।
ਗਣੇਸ਼ ਜੀ ਦੀ ਮੂਰਤੀ ਆ, ਸ਼ਿਵ ਭੋਲੇ ਦੀ, ਮਾਤਾ ਪਾਰਵਤੀ ਦੀ ਮੂਰਤੀ ਆ, ਬਾਲਕ ਨਾਥ ਜੀ ਦੀ ਮੂਰਤੀ ਆ।
ਇੱਥੇ ਫਿਰ ਜੋਤ ਬੱਤੀ ਤੁਸੀਂ ਕਰਦੇ ਹੋ ਜੀ?
ਮੈਂ ਜੋਤ ਬੱਤੀ ਤਾਂ ਮੈਂ ਹੀ ਕਰਦਾ।
ਠੀਕ ਹੈ ਜੀ। ਜਾਣੀ ਇਹ ਸਾਰਾ ਹੀ ਅੰਡਰ ਤੁਹਾਡੇ ਆ ਹੈ ਜੀ ਮੰਦਿਰ?
ਹਾਂ ਹਾਂ, ਮੈਂ ਕਰਦਾ ਤਾਂ ਮੈਂ ਹੀ ਉਹ ਤੋਂ ਆਮ ਜਿਹੜਾ ਮਤਲਬ ਹੈਗਾ ਉਹ ਸਾਥ ਨਹੀਂ ਮਤਲਬ ਉਹ ਕਰਦਾ।
ਠੀਕ ਹੈ ਜੀ।
ਆਉਂਦਾ ਹੈਗਾ ਚਲਾ ਜਾਂਦਾ, ਮੈਨੂੰ ਉਹਨੇ ਕਿਹਾ ਵੀ ਤੁਸੀਂ ਕਰੀ ਜਾਓ ਆਪਣਾ ਪੂਜਾ ਪਾਠ।
ਠੀਕ ਹੈ। ਲਓ ਜੀ, ਕਰ ਸਕਦੇ ਹੋ ਤੁਸੀਂ ਦਰਸ਼ਨ ਹਨੂੰਮਾਨ ਜੀ ਦੇ। ਬਾਕੀ ਤੁਹਾਨੂੰ ਕਾਲੀ ਮਾਤਾ ਦੇ ਵੀ ਦਰਸ਼ਨ ਕਰਾਵਾਂਗੇ ਜੀ। ਆਹ ਲਓ ਜੀ, ਇੱਧਰ ਮਾਤਾ ਕਾਲੀ ਦੇਵੀ ਜੀ ਦਾ ਮੰਦਿਰ ਬਣਿਆ ਹੋਇਆ ਜੀ, ਇਹ ਵੀ ਤੁਸੀਂ ਵੇਖ ਸਕਦੇ ਹੋ।
ਇਹ ਵੀ 50 ਕੁ ਸਾਲ ਤੋਂ ਬਣਿਆ ਹੋਇਆ।
ਬਹੁਤ ਮੰਨਤਾ ਜੀ।
ਕਾਲੀ ਮਾਤਾ ਦਾ ਮੰਦਿਰ।
ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ ਜੀ।
ਸੋ ਇਹਦੀ ਵੀ ਪੂਜਾ ਪਾਠ ਅਸੀਂ ਕਰਦੇ ਹਾਂ।
ਠੀਕ ਹੈ ਜੀ।
ਹਾਂ। ਮਹਾਰਾਣੀ ਦੀ ਕਿਰਪਾ।
ਬਾਕੀ
ਕਾਲੀ ਮਾਤਾ ਦੀ ਬਹੁਤ ਦੂਰ।
ਸਾਡੇ ਧਰਮਪਾਲ ਜੀ ਨੇ ਦਿੱਤੀ ਹੈ ਜਾਣਕਾਰੀ ਮੰਦਿਰਾਂ ਬਾਰੇ ਜੀ।
ਪੰਡਿਤ।
ਜੋ ਵੀ ਕਿਸੇ ਨੇ ਥੌਲਾ ਕਰਾਉਣਾ ਹੋਵੇ ਤਾਂ ਇੱਥੇ ਆ ਕੇ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਇਹਨਾਂ ਨੇ ਨੰਬਰ ਆਪਣਾ ਚੈਨਲ ਦੇ ਉੱਤੇ ਬੋਲ ਦਿੱਤਾ ਆ, ਤੁਸੀਂ ਵੇਖ ਸਕਦੇ ਹੋ ਜੀ। ਬਹੁਤ ਹੀ ਪ੍ਰਾਚੀਨ ਮੰਦਿਰ ਬਣੇ ਹੋਏ ਨੇ ਜੀ।
ਪਿੰਡ ਰੁੜਕੀ ਦੇ ਵਿੱਚ। ਆਹ ਸ਼ਿਵ ਭਗਵਾਨ ਦੀ ਮੂਰਤੀ ਹੈ ਜੀ, ਵੇਖ ਸਕਦੇ ਹੋ ਤੁਸੀਂ।
ਇਹਦੀ ਪੂਜਾ ਪਾਠ ਮੈਂ ਹੀ ਕਰਦਾ ਠਾਕੁਰਾਂ ਦੀ। ਕਿਸੇ ਭਗਤ ਨੇ ਕਿਹਾ ਵੀ ਮਤਲਬ ਮੈਂ ਆਪਣਾ ਉਹ ਕਰੂੰਗਾ।
ਠੀਕ ਹੈ ਜੀ।
ਮੂਰਤੀ ਲਿਆਉਂਗਾ।
ਜਿੰਨੇ ਵੀ ਮੰਦਿਰ ਬਣੇ ਹੋਏ ਨੇ ਇੱਥੇ, ਸਾਰਿਆਂ ਦੀ ਪੂਜਾ ਪਾਠ ਸਾਡੇ ਧਰਮਪਾਲ ਸ਼ਰਮਾ ਜੀ ਇਹ ਕਰਦੇ ਨੇ ਜੀ। ਬਹੁਤ ਮਾਤਾ ਦਾ ਹੱਥ ਹੈ ਜੀ ਇਹਨਾਂ ਦੇ ਉੱਤੇ, ਵੇਖ ਸਕਦੇ ਹੋ ਤੁਸੀਂ। ਇਹ ਕਿੰਨੀ ਕੁ ਜਗ੍ਹਾ 'ਚ ਬਣਿਆ ਹੋਇਆ ਜੀ ਮੰਦਿਰ?
ਇਹ ਆਪਣਾ ਇਹ ਹੈਗੀ 2 ਵਿੱਘੇ 14 ਵਿਸਵੇ ਵਿੱਚ ਮਾਤਾ ਰਾਣੀ ਬਸੰਤੀ ਦਾ ਮੰਦਿਰ ਬਣਿਆ ਹੋਇਆ।
ਠੀਕ ਹੈ ਜੀ।
ਹਾਂ।
ਆਹ ਲਓ ਜੀ, ਵੇਖ ਸਕਦੇ ਹੋ ਤੁਸੀਂ।
ਜਾਂਦਾ ਬਹੁਤ ਪੁਰਾਣਾ ਮਾਤਾ ਦਾ।
ਕਿੰਨੀ ਸ਼ਾਂਤੀ ਹੈ ਜੀ ਉਰੇ ਭਗਵਾਨ ਦੇ ਮੰਦਿਰ ਦੇ ਵਿੱਚ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।